ਇਕ ਓਅੰਕਾਰ ਸਤਿਗੁਰ ਪ੍ਰਸਾਦਿ ਆਪ ਸਾਹਿਦ ਅਸਮੀ ਕਬੇ ਬਾਈ ਬੇਂਤੀ ਜੋ ਭਈ ਅਮ੍ਰਿਤ ਰੋਹ ਹਦ ਰਿਛਾ ਪੂਰਨ ਹੋਏ ਜਿਤਕੇ ਚਾ ਤਵ ਚਨ ਨਮ ਲੈ ਹਮਾਰਾ ਆਪਣਾ ਜਾਣ ਕਰੋ ਪ੍ਰਤਿਪਾਰਾ ਅਹਰੇ ਦੁ ਸੁਮੈਤਮ ਕਾਹੋ ਆਪਹਾ ਦੇ ਮਹੇ ਬਚਾਓ ਸੁਖਿ ਬਸੈ ਮੋ ਰੋ ਪਰਿਵਾਰਾ ਸੇਵਕ ਸਿਖ ਸੁਭੈ ਕਰਤਾਰਾ ਮੋ ਰਛਣ ਜ ਕਰਦੇ ਗਰੀਬ ਸੋ ਬਣ ਕੋ ਹਲ ਸੰਗਰੀਏ ਪੂਰਨ ਹੋਏ ਹਮਾਰੀ ਆਸਾ ਤੋਰੁ ਭਜਨ ਕੀ ਰਹੇ ਤਿਆਸਾ ਮੈਂ ਸ਼ਰਧਾ ਕੋ ਵਰਨਾ ਦਿਉ ਜੋ ਪਰਚਾਂਸ ਤੁਮ ਤੇ ਪਾਉ ਸੇਵਕ ਸਿਕ ਹਮਾਰੇ ਤਾਰਗੇ ਚੁੰਚੂ ਸੁਤਰ ਹਮਾਰੇ ਮਾਰੀਏ ਆਪ ਹਾਦ ਦੇ ਮਜੇ ਬਰੀਏ ਮਨ ਕਲ ਕਗ ਰਾਸਨੇ ਮਰੀਏ ਹੋਜ ਸਦਾ ਹਮਾਰੇ ਪਛਾਹ ਸ੍ਰੀ ਸੁਜੋ ਘਰੇ ਵਰਚਾ ਰਾਖ ਲੈ ਮ ਰਖਣ ਹਾਰੇ ਸਹਿਬ ਸੰਦ ਸਹਾਇ ਪਿਆਰੇ ਦੀਨ ਬਨ ਦਸਨ ਕੇ ਹੰਤਾ ਤੁਮਹੋ ਕੁਰੀ ਜੁ ਸਰਵਸਕੰਤਾ ਕਾਲ ਪਾਇ ਬ੍ਰਹਮ ਅਵਤਾਰ ਕਾਲ ਪਾਇ ਸੁਭਿ ਦਿਓ ਅਵਤਾਰ ਕਾਲ ਪਾਇ ਗੁਰੂ ਜੀਨ ਪ੍ਰਕਾਸ਼ਾ ਸਤਕੂ ਪ੍ਰਾਪਤ ਕੀ ਆਤਮਾ ਸਾ ਜਮਨ ਕਾਲ ਜੋਗੀ ਸਭ ਕੀ ਹੋ ਬੇਦ ਰਾਮ ਬ੍ਰਹਮਾ ਜੋਤੀ ਹੋ ਜਮਨ ਕਾਲ ਸਭ ਲੋਗ ਸਵਾਰ ਨਮਸਕਾਰ ਹੈ ਧਾਇ ਹਮਾਰਾ ਜਮਨ ਕਾਲ ਸਭ ਦਕਤ ਬਨਾਇਓ ਦੇਵ ਦਾ ਜਿ ਸਮ ਜਾਇਓ ਆਦ ਅੰਤੇ ਕੇ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਜੀ ਸੇ ਕੋ ਹਮਾਰੀ ਸਕਲ ਪ੍ਰਜਾ ਜਨੀ ਆਪ ਸਵਾਰੀ ਸਿਵ ਕਣ ਕੋ ਸਿਵ ਕਣ ਸੁਖ ਦੀਓ ਸਦਰੰ ਕੋ ਕਲਮ ਬਦ ਕੀਓ ਕਟ ਕਟ ਕੇ ਅੰਦਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਲਤ ਚਿੰਟੀ ਤੇ ਕੁੰਚਰੀ ਸੁਲਾ ਸੰਪਰ ਕਰਬਾਲਿਸ਼ ਕਰ ਹੋਲਾ ਸੰਤਾਂ ਦੁਪਾਈ ਤੇ ਦੁਖੀ ਸੁਪਾਈ ਸਾਧਨ ਕੇ ਸੁਖੀ ਏਕ ਏਕੀ ਪੀਰ ਪਛਾਣੈ ਕਟ ਕਟ ਕੇ ਫਟ ਫਟ ਕੇ ਜਾਣੈ ਜਬ ਦਰਖ ਘਰਾ ਕਰ ਤਾਰਾ ਪਰ ਜਬ ਤੜ ਤਦ ਬਦੇ ਹੀ ਵਪਾਰਾ ਜਵਾ ਕਰਤ ਕਰਤ ਹੋ ਕਭੂ ਤੁਮੈ ਮਿਲਤ ਦੇਦਰ ਸਭ ਹੂੰ ਜੇਤੇ ਬਨ ਚਰ ਚਬ ਤਾਰੇ ਆਪ ਆਪਣੇ ਬੋਝਿ ਉਚਾਰੇ ਤੁਮ ਸਭੀ ਤੇਰਾ ਤਨ ਨਾਮ ਜਾਣਤ ਪੇਤ ਭੇਦੇ ਰਿਆਲਮ ਨਰੰਕਾਰ ਨਮਕਾਨ ਨੰ ਲੰਬੇ ਆਦਨਿ ਨਾਦੇ ਸੰਭ ਤਾਕਾ ਮੂੜ ਚਾਰਨ ਮੈਂ ਦਾ ਜਾ ਕੋ ਪੇਵ ਨਭਵਤ ਬੇਦਾ ਤਾਕੋ ਕਿਰਪਾ ਹਣ ਨਰਮਾਨਤ ਮਹਾਮੂੜ ਕਛ ਪੇਧ ਨਾ ਜਾਣਤ ਮਹਾਦੇਵ ਕੋ ਕਹਿ ਸਦਾ ਨਰੰਕਾਰ ਕਾ ਚੀਲਿਤਨ ਹੈ ਪੇਵ ਆਪੀ ਆਪਣੀ ਬਰਹ ਜੈਤੀ ਬਰਨਤ ਪੈਣ ਪੈਣ ਤੁਹ ਤੇਤੀ ਤੁਮਰਾ ਲਖਣ ਜਾਏ ਬਸਾਰਾ ਕਹਿ ਸਿਜਾ ਪ੍ਰਥਮ ਸੰਚਾਰ ਇਕ ਰੂਪ ਨੋ ਅਪਸਰੂਪਾਰੰਕ ਪੇਵਰਾ ਕਹੀ ਕੋ ਪਾਂਡ ਜੇ ਰ ਸੇ ਤ੍ਰਕੇ ਨਿਤਪੋਦ ਕਾਨ ਬਹੁ ਰਾਈ ਦੇਨੇ

ਤੇਰੇ ਪਾੜੇ ਸੰਜਾਇਨ ਰਹੇ ਉਤਾਕੇ ਤੋਕ ਤੁਨ ਕੋ ਮੋਹ ਹਰ ਹੂ ਰਿਦਿ ਸੁਧ ਘਰਮੋਂ ਸੁਭ ਹੋਏ ਦਿਸ ਸਾਸ ਸਕੇ ਨਾ ਕੋਈ ਏਕ ਬਾਾਰ ਜਿੰਤ ਮੈਂ ਸੰਭਾਰਾ ਕਾਲ ਪਾਸੇ ਦਾਇ ਉਬਾਰਾ ਜਿੰਨਰ ਨਾਮ ਤੇ ਹਾਰੂ ਕਹਾ ਦਾਰਿ ਦਿਸ ਧੋਪ ਤੇ ਰਹਾ ਕਣਕ ਕੇਤ ਮੈਂ ਸਰਣ ਤੇ ਹਾਰੀ ਆਪ ਹਾਰ ਦੇ ਲਿਹੁ ਬਾਰੀ ਸਰਬ ਠੋਰੂ ਹੋ ਸੁਹਾਈ ਦਿਸ ਧੋਪ ਤੇ ਲਹੁ ਬਚਾਈ ਕਣਕ ਕੇਤ ਮੈਂ ਸਰਣ ਤੇ ਹਾਰੀ ਆਪ ਹਾਰ ਦੇ ਲਿਹੁ ਬਾਰੀ ਦਰਬੇ ਟੋਰ ਮੋ ਸੁਹਾਏ ਦੇ ਸਤੋਗ ਤੇ ਰੂ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ